ਹਾਂਜੀ ਜਿਸ ਤਰ੍ਹਾਂ ਕਿ ਅੱਜ ਸਰਹੰਦ ਨਹਿਰ ਦਰਾਹਾ ਦੇ ਉੱਪਰ ਗਣੇਸ਼ ਵਿਸਰਜਨ ਦੀ ਪੂਜਾ ਚੱਲ ਰਹੀ ਹੈ ਜਿਸ ਕਰਕੇ ਜੋ ਦੂਰੋਂ ਨੇੜੋਂ ਸ਼ਰਧਾਲੂ ਇੱਥੇ ਆ ਕੇ ਆਪਣੀਆਂ ਆਫਰਿੰਗਸ ਕਰ ਰਹੇ ਨੇ ਪ੍ਰੇਅਰਸ ਕਰ ਰਹੇ ਨੇ ਬਹੁਤ ਖੁਸ਼ੀ ਦਾ ਮਾਹੌਲ ਹੈ ਤੇ ਇਸ ਮੌਕੇ ਜੋ ਸਮਾਜ ਸੇਵੀ ਸਰਦਾਰ ਮਨਜੋਤ ਸਿੰਘ ਉਚਿਤੇ ਤੌਰ ਤੇ ਇੱਥੇ ਹਾਜ਼ਰੀ ਲਵਾਉਣ ਲਈ ਪੁੱਜੇ ਨੇ ਔਕਰ ਦੇ ਨਾਲ ਗੱਲਬਾਤ ਮਨਜੋਤ ਜੀ ਤੁਹਾਡਾ ਸਵਾਗਤ ਹੈ ਚੈਨਲ ਦੇ ਉੱਪਰ ਕੀ ਕਹੋਗੇ ਇਸ ਖੁਸ਼ੀ ਦੇ ਮੌਕੇ ਉੱਪਰ ਜਨ ਬਾਈ ਗੁਰਜੀ ਦਾ ਖਾਲਸਾ ਬਾਈ ਗੁਰਜੀ ਦੀ ਫਤਿਹ ਇਹ ਗਣੇਸ਼ ਮਹਾ ਉਸ ਤੋਂ ਬੜਾ ਪਵਿੱਤਰ ਤਿਹਾਰ ਮਨਾਇਆ ਜਾ ਰਿਹਾ ਜੀ ਦੇਖ ਹੀ ਸਕਦੇ ਬੜੀ ਕਾਫੀ ਰੌਣਕ ਲੱਗੀ ਹੋਈ ਹੈ ਇੱਥੇ ਆਹ ਪਾਸ ਦੂਜੇ ਪਾਸੇ ਜੋ ਸਾਰ ਪਈਆ ਪੰਜਾਬ ਨੂੰ ਜੋ ਆੜਾ ਆਏ ਨੇ ਆਪਾਂ ਉਹਨਾਂ ਲਈ ਵੀ ਅਰਦਾਸ ਬੇਨਤੀ ਕਰੀਏ ਵੀ ਜਲਦੀ ਤੋਂ ਜਲਦੀ ਮਾਹੌਲ ਠੀਕ ਹੋ ਜਾਵੇ ਤੇ ਇਹਨਾਂ ਨੇ ਆਏ ਸਾਡਾ ਮੀਰ ਲੱਗਿਆ ਹੋਇਆ ਘੋਗਾ ਗੋਤਾਖੋਰ ਇਹਦਾ ਬਹੁਤ ਵਧੀਆ ਕੰਮ ਕਰ ਰਿਹਾ ਜੀ ਇਹ ਜਦੋਂ ਵੀ ਕੋਈ ਮੂਰਤੀ ਵਿਸਰਜਨ ਕਰਦੇ ਨੇ ਇਹ ਉਹਨਾਂ ਦੀ ਮਦਦ ਕਰਦੇ ਨੇ ਜੋ ਪਰਿਵਾਰ ਆਉਂਦੇ ਨੇ ਥੋੜਾ ਨਹਿਰ ਤੱਕ ਜਾ ਕੇ ਇਹ ਵਿਸਰਜਨ ਕਰਕੇ ਆਉਂਦੇ ਨੇ ਮੂਰਤੀ ਇਹਨਾਂ ਨੂੰ ਕੋਈ 2-4 ਇਹਨਾਂ ਦੀ ਜਰੂਰਤਾਂ ਵੀ ਨੇ ਉਹ ਵੀ ਅਸੀਂ ਐਨ ਆਰ ਆਈ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਜ਼ਰੂਰ ਮਦਦ ਕੀਤੀ ਜਾਵੇ ਇਹ ਤੁਹਾਨੂੰ ਦੱਸਣਗੇ ਜੀ ਤੁਹਾਨੂੰ ਕੀ ਕੀ ਲੋੜ ਹੈ ਉਹ ਜੋਜੀ ਜਿਸ ਤਰ੍ਹਾਂ ਕਿ ਇਸ ਤਰ੍ਹਾਂ ਦੀ ਪੂਜਾ ਤੋਂ ਬਾਅਦ ਜੋ ਸਫਾਈ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਉਸ ਤੇ ਕੀ ਮੈਸੇਜ ਦੇਣਾ ਚਾਹੋਗੇ ਨਹੀਂ ਆ ਸਾਡੀ ਇਹਨਾਂ ਨੇ ਪਹਿਲਾਂ ਗੱਲ ਹੋਈ ਆ ਜੀ ਇਹ ਸਾਰਾ ਇਹਨਾਂ ਨੇ ਜੋ ਵੀ ਕੋਈ ਲਫਾਫੇ ਵਗੈਰਾ ਸਿੱਟਦੇ ਨੇ ਉਹ ਸਾਰੇ ਇੱਕ ਸਾਈਡ ਦੇ ਇਕੱਠੇ ਕਰਕੇ ਰੱਖਦੇ ਨੇ ਬਾਅਦ ਦੇ ਵਿੱਚ ਉਹਨਾਂ ਨੂੰ ਜਦੋਂ ਇਹ ਕਦਮ ਹੋਏਗਾ ਪ੍ਰੋਗਰਾਮ ਉਹਨਾਂ ਨੂੰ ਅੱਗ ਲਗਾ ਦੇਣਗੇ ਇਹਨਾਂ ਨੂੰ ਇਹਨਾਂ ਨੂੰ ਕਿਹਾ ਵੀ ਨਹਿਰ ਦੇ ਵਿੱਚ ਕੋਈ ਨਹੀਂ ਛੱਡਣਾ ਅਸੀਂ ਵਾਤਾਵਰਣ ਦਾ ਬਹੁਤ ਧਿਆਨ ਰੱਖ ਰਹੇ ਆ ਬੂਟੇ ਵੀ ਲਗਾਏ ਨੇ ਪਾਣੀ ਵੀ ਸਾਫ਼ ਰੱਖਿਆ ਤੇ ਇਹ ਧਿਆਨ ਰੱਖ ਰਹਿਣੀ ਹੈ ਜੀ ਤਾਂ ਨਹਿਰ ਦੇ ਵਿੱਚ ਨਹੀਂ ਫਿੱਟ ਰਹੇ। ਸਾਜੀ ਕਿੰਨਾ ਤੁਹਾਡਾ? ਹੋਗਾ ਜੀ। ਹੋਗਾ ਗੁੱਤਾ ਖੁਰੋ। ਕਿੰਨੇ ਗੁੱਤਾ ਖੁਰੋ ਇਸ ਟਾਈਮ? ਇਸ ਟਾਈਮ ਤੋਂ ਜੀ 20-25 30 30 ਕ ਬੰਦੇ ਹੋਣਗੇ ਜੀ ਗੁੱਤਾ ਵਾਰਨ ਵਾਲੇ ਜਿਹੜੇ ਮੈਨ ਵਧੀਆ ਜਾਣ। ਯਾਨੀ ਕਿ ਥੋੜੀ ਕੱਤੀ ਉਮਰ ਦੇ ਬੰਦੇ ਜਿਹੇ ਉਧਰ ਚੱਲੀ ਉਮਰ ਦੇ ਜੀ। ਕਿੰਨੇ ਸਾਲ ਤੋਂ ਤੁਸੀਂ ਸੇਵਾ ਨਿਭਾ ਰਹੇ ਹੋ ਉੱਥੇ ਗੁੱਤਾ ਖੁਰਦੇ? ਮੈਂ ਤੋਂ ਘੱਟ ਘੱਟ ਵੀ ਆਏ ਬਚਪਨ ਹੀ ਹੋਗਾ ਜੀ ਸਾਰੀ ਉਮਰ ਜਨ ਕਰਦੇ ਯਾਨੀ ਕਿ ਬਚਪਨ ਤੇ ਬੈਠੇ ਸੀ। ਜਿਸ ਤਰ੍ਹਾਂ ਕਿ ਕੋਈ ਵਿਅਕਤੀ ਡੋਪਰਿਆ ਹੁੰਦਾ ਜਾਂ ਕੋਈ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤੁਸੀਂ ਆਪਣੀ ਜਾਨ ਜੋਖਮ ਵਿੱਚ ਪਾ ਕੇ ਉਸ ਵਿਅਕਤੀ ਦੀ ਮਦਦ ਕਰਦੇ ਹੋ ਡੈਡ ਬਡੀ ਬਾਹਰ ਕੱਢਦੇ ਹੋ ਤੇ ਤੁਹਾਡੇ ਕੋਲੇ ਜੋ ਸਮਾਨ ਸਾਜੋ ਸਮਾਨ ਹੈਗਾ ਪੂਰਾ ਸਮਾਨ ਹੈ ਨਹੀਂ ਲੈਬ ਡੈਕਟੇ ਵੀ ਹੈ ਨਹੀਂ ਦੋ ਸਿਲੰਡਰ ਕਿੱਟੇ ਵੀ ਹੈ ਨਹੀਂ ਸਿਲੰਡਰ ਕਿੱਟੇ ਤੋਂ ਲੈਬ ਜੈਕਟਾ ਜ਼ਰੂਰੀ ਚੀਜ਼ ਹੈ ਜੀ ਜਿਹੜੇ ਜਿਹੜੇ ਐਨਆਰਆਈ ਐਨਆਰਆਈ ਵੀਰਾਂ ਉਹਨਾਂ ਦੇ ਪਿੱਛੇ ਇੱਕ ਵੀ ਸਾਡਾ ਥੋੜਾ ਪਤਾ ਹੈ ਇਹ ਲੈ ਕਰਕੇ ਜੋ ਜੋ ਕੋਈ ਸਮਾਜ ਸੇਵੀ ਜਥੇਬੰਦੀ ਆ ਜਾਂ ਐਨ ਆਰ ਆਈ ਵੀਰ ਨੇ ਜਾਂ ਫਿਰ ਜੋ ਪ੍ਰਸ਼ਾਸਨ ਹੈ ਉਸ ਅਗੇ ਤੁਹਾਡੀ ਅਪੀਲ ਹੈ ਕਿ ਤੁਹਾਨੂੰ ਜੈਕਟਾਂ ਦਿੱਤੀਆਂ ਜਾਣ ਹੋਰ ਕੀ ਤੁਹਾਡੀ ਮੰਗ ਹੈ ਸਾਡੀ ਤਾਂ ਇਹ ਮੰਗ ਹੈ ਜੇ ਲੈ ਪ੍ਰੋਜੈਕਟਾਂ ਯਾਨੀ ਕਿ ਇੱਕ ਸਿਲੰਡਰ ਇਹ ਚੀਜ਼ਾਂ ਹੁਣ ਤੋਂ ਕਿਸੇ ਦੀ ਜਾਨ ਬਚ ਸਕਦੀ ਹੈ ਯਾਨੀ ਸਾਡੀ ਸੇਫਟੀ ਆਪਦੀ ਵੀ ਹੈ ਤੋਂ ਜਿਹੜਾ ਵਿੱਚ ਵਿਅਕਤੀ ਗਿਰ ਵੀ ਜਾਂ ਨੈਟ ਦੇ ਵਿੱਚ ਉਹ ਵੀ ਸਹੀ ਤਰੀਕੇ ਨਾਲ ਆ ਜਾਣਾ ਵਾ ਸੋ ਤੁਸੀਂ ਦੇਖ ਰਹੇ ਹੋ ਦਰਾਹ ਤੋਂ ਦਰਾਹsrand ਨਹਿਰ ਦੇ ਉੱਪਰ ਜੋ ਗਣੇਸ਼ ਸਜਨ ਪੂਜਾ ਚੱਲ ਰਹੀ ਹੈ ਉਹ ਸਭ ਚੱਲ ਰਿਹਾ ਹੈ ਉਹਦਾ ਸਿੱਧਾ ਪ੍ਰਸਾਰਣ ਦੇਖ ਰਹੇ ਹਾਂ ਸਾਡੇ ਨਾਲ ਗੋਤਾਖੋਰੀ ਦੀ ਟੀਮ ਇਹਨਾਂ ਦਾ ਕਹਿਣਾ ਹੈ ਕਿ ਉਹ ਆਪਣੀ ਜਾਨ ਜੋਖਮ ਵਿੱਚ ਵਾਕੇ 24 ਘੰਟੇ ਜੋ ਇੱਥੇ ਪੀੜਤ ਪਰਿਵਾਰ ਆ ਜੋ ਕਿ ਨਹਿਰ ਵਿੱਚ ਗਿਰ ਜਾਂਦਾ ਉਸ ਨੂੰ ਬਚਾਉਂਦੇ ਨੇ ਜਾਂ ਜੋ ਕਿ ਡੈੱਡ ਬੋਡੀ ਆ ਉਸ ਨੂੰ ਬਾਹਰ ਕੱਢਦੇ ਨੇ 24 ਘੰਟੇ ਇਹ ਸੇਵਾ ਵਿੱਚ ਤਤਪਰ ਰਹਿੰਦੇ ਨੇ ਇਹਨਾਂ ਨੇ ਪ੍ਰਸ਼ਾਸਨ ਅੱਗੇ ਜੋ ਸਮਾਜ ਸੇਵੀ ਜੱਥੇਬੰਦਿਆਂ ਨੇ ਜਾ ਨਰਾਈ ਵੀਰ ਨੇ ਇਹਨਾਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਜੋ ਇਹਨਾਂ ਦਾ ਸਾਜੋ ਸਮਾਨ ਹੈ ਉਹ ਜੋ ਲੋੜਿੰਦਾ ਸਾਜੋ ਸਮਾਨ ਆ ਦਿੱਤਾ ਜਾਵੇ ਜਿਸ ਵਿੱਚ ਲਾਈ ਬਜੈਕਟਰ ਨੇ ਜਾਂ ਸਿਲੰਡਰ ਵਗੈਰਾ ਹੈ ਸੋ ਪ੍ਰਸ਼ਾਸਨ ਨੂੰ ਅਪੀਲ ਹੈ ਨਰਾਈ ਵੀਰ ਨੂੰ ਅਪੀਲ ਹੈ ਕਿ ਇਹਨਾਂ ਨੂੰ ਜੋ ਲੋੜਿੰਦਾ ਸਮਾਨ ਆ ਉਹ ਪ੍ਰੋਵਾਈਡ ਕੀਤਾ ਜਾ ਜੀ ਕਿਨਾਂ ਤੁਹਾਡਾ ਹਰਪੀ ਸਿੰਘ ਮੇਰੇ ਨਾਮ ਅੱਜ ਤੁਸੀਂ ਦਰਾਹਾ ਪੁੱਜੇ ਹੋ ਗਣੇਸ਼ ਸਰਦਨ ਦੀ ਪੂਜਾ ਚੱਲ ਰਹੀ ਹੈ ਇਸ ਮੌਕੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਪਾ ਜੀ ਸਹਿਯੋਗ ਹੁੰਦਾ ਸਾਰਿਆਂ ਦਾ ਜਿਵੇਂ ਆਪਾਂ ਆਏ ਆ ਗੋਤਾਗੁਰ ਦੀ ਇੱਕ ਟੀਮ ਹੈ ਜਿਸ ਨਾਲ ਤੁਹਾਨੂੰ ਬਧ ਹੜਾਂ ਦਾ ਸਮਾਜਮ ਚੱਲਦਾ ਪਿਆ ਵੇ ਤੇ ਪਾਣੀ ਕਿੰਨਾ ਵੈਜਾ ਵੇ ਗੋਤਾਗੁਰਾਣਾ ਵੀ ਆਪਣੀ ਪੂਰੀ ਸਹਿਯੋਗ ਦਿੱਤਾ ਵਾ ਬਾਕੀ ਇਹਨਾਂ ਦਾ ਹੀ ਸਾਥ ਹੈ ਇਹ ਨਾ ਹੁੰਦੇ ਆਪਾਂ ਕਿਹਨੀਆਂ ਆਪਾਂ ਪ੍ਰੋਜੈਕਟ ਕਰਾਂਗੇ ਦੇਖੋ ਜੀ ਬਾਕੀ ਸਾਰਿਆਂ ਦਾ ਸਹਿਯੋਗ ਨਾਲ ਹੀ ਸਾਰਾ ਹੱਲ ਲਗਾ ਆਪਾਂ ਨੂੰ ਬਹੁਤ ਖੁਸ਼ੀ ਹੈ ਬਰਸਤ ਬਹੁਤ ਵਧੀਆ ਆਇਆ ਕਿੱਥੋਂ ਆਇਓ ਤੁਸੀਂ ਜੀ ਲੁਧਿਆਣੇ ਤੋਂ ਜੀ ਆਪਣਾ ਇੱਧਰ ਫੀਲਡ ਆਇਆ ਪਿਛਲੇ ਸਾਲ ਇੱਥੇ ਇੱਕ ਵਿਅਕਤੀ ਦੀ ਡੁੱਬਣਾ ਮੌਤ ਹੋ ਗਈ ਸੀ ਤੇ ਇਸ ਵਾਰ ਗੋਤਾਖੋਰ ਜੋ ਵੱਡੀ ਗਿਣਤੀ ਵਿੱਚ ਨੇ ਪਰ ਇਹਨਾਂ ਕੋਲ ਜੋ ਲੜਿੰਦਾ ਸਮਾਨ ਆ ਜੈਕਟਰ ਨੇ ਲਾਈਫ ਜੈਕਟਰ ਨੇ ਜਾਂ ਜੋ ਸਿਲੰਡਰ ਹੁੰਦੇ ਨੇ ਆਹ ਸਿਲੰਡਰ ਉਹ ਨਹੀਂ ਹੈ ਐਨਆਰਆਈ ਵੀਰਾਂ ਨੂੰ ਅਪੀਲ ਕੀਤੀ ਆ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਹਾਂਜੀ ਸਾਰਾ ਬੰਦੋਬਸਤ ਹੈਗਾ ਪੀਲੇ ਸਾਲ ਆਇਆ ਕਿ ਨਹੀਂ ਹੈਗਾ ਜੀ ਅੱਜ ਨਾਲ ਸਾਰਾ ਬੰਦੋਬਸਤ ਹੈ ਇਹਨਾਂ ਕੋਲ ਰਿਪੋਰਟ ਵੀ ਹੈ ਇਹਨਾਂ ਕੋਲ ਲਾਈਵ ਚੈੱਕ ਕਰ ਵੀ ਹੈ ਸਾਰਾ ਬੰਦੋਬਸਤ ਹੈ ਇਹਨਾਂ ਨੇ ਮੰਗ ਕੀਤੀ ਆ ਕਿ ਸਰਪਰ ਉਹਨਾਂ ਕੋਲ ਜੈਕਟਾਂ ਨੇ ਸੇ ਚਾਰ ਪੰਜ ਜੈਕਟਾਂ ਨੇ 20 25 ਗੋਤਾਖੋਰ ਨੇ ਵੀ ਸਾਨੂੰ ਐਨਆਰਪੀਲ ਕੀਤੀ ਆ ਕਿ ਸਾਨੂੰ ਜੈਕਟਾਂ ਦਵਾਈਆਂ ਜਾਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਆ ਜੀ ਬਿਲਕੁਲ ਦਵਾਈਆਂ ਜਾਂ ਬਿਲਕੁਲ ਬਿਲਕੁਲ ਦਵਾਈਆਂ ਜਾਂ ਬਿਲਕੁਲ ਜ਼ਰੂਰੀ ਦਵਾਈਆਂ ਜਾਂ ਜੀ ਕਿਉਂਕਿ ਇਹਨਾਂ ਦੀ ਸਿਹਤਾਂ ਕਰਕੇ ਅਸੀਂ ਸਭ ਕੁਝ ਸੇਫ ਹੈਗੇ ਆ ਜੇ ਇਹ ਨਾ ਹੁੰਦਾ ਅਸੀਂ ਸੇਫ ਹੀ ਨਹੀਂ ਹੈਗੇ ਇਹਨਾਂ ਨੂੰ ਸਭ ਕੁਝ ਚਾਹੀਦਾ ਵੈ ਇਹਨਾਂ ਨੂੰ ਸਹੂਲਤਾਂ ਸਭ ਕੋ ਦੇਣੀਆਂ ਚਾਹੀਦੀਆਂ ਨੇ ਹਾਂ ਜੀ ਹਾਂ ਜੀ ਪ੍ਰਸ਼ਾਸਨ ਨੂੰ ਚਾਹੀਦਾ ਜੀ ਸਭ ਕੁਝ ਕਰਨਾ ਹੈ ਨਾਲੇ ਬਾਕੀ ਕਰਮਾਂ ਦੀ ਖੇੜਾ ਜਿਹਦੀ ਜੋ ਹੈ ਉਹ ਜੀ ਹੈ ਜੀ